Guys, welcome to my new vlog. ਤੇ ਗਾਇਜ਼, ਅੱਜ ਸਵੇਰੇ ਸਵੇਰੇ ਜਲਦੀ ਉੱਠ ਗਏ ਆ, ਅੱਜ ਪੌਣੇ ਸੱਤ ਹੋਏ ਨੇ। ਤੇ ਗਾਇਜ਼, ਅੱਜ ਹੈਗਾ MUMMY ਦਾ ਸ਼ਰਾਧ, ਇਸ ਕਰਕੇ ਸਵੇਰੇ ਸਵੇਰੇ ਉੱਠ ਕੇ ਨਹਾਉਣਾ ਪੈਣਾ ਵਾ। ਆਹ ਦੇਖੋ, ਨਹਾਉਣ ਚੱਲੇ ਆ, ਠੀਕ ਹੈ। ਤੇ ਸ਼ਰਾਧ ਸ਼ਰੂਦ ਅੱਜ ਕਰਾਂਗੇ, ਕੀ ਕੀ ਬਣੂਗਾ, ਕੀ ਕੀ ਨਹੀਂ ਬਣੂਗਾ, ਤੇ ਕੋਈ ਆਊਗਾ ਵੀ ਘਰੇ ਖਾਣ, ਠੀਕ ਆ ਜੀ। ਤੁਹਾਨੂੰ ਉਹ ਚੀਜ਼ ਵੀ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ। ਪਹਿਲਾਂ ਮੈਂ ਫਟਾਫਟ ਜਾ ਕੇ ਨਹਾਇਆ ਵਾਂ, ਫਿਰ ਤੁਹਾਨੂੰ ਆ ਕੇ ਮਿਲਣਾ, ਠੀਕ ਆ ਜੀ। ਗਾਇਜ਼, ਮੈਂ ਨਹਾ ਨੂਹ ਕੇ ਆ ਗਿਆ ਤੇ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਸਵੇਰੇ ਸਵੇਰੇ ਇਹ ਵੀ ਨਹਾ ਲਈ ਆ, ਨਹੀਂ ਤੇ ਗਾਇਜ਼ ਇਹ ਜਲਦੀ ਨਹਾਉਂਦੀ ਨਹੀਂ ਹੈਗੀ। ਆਹ ਦੇਖੋ, ਅੱਜ ਇਹਨੇ ਗਾਇਜ਼ ਇਹਨੇ ਪਤਾ ਕੀ ਪਾਇਆ, ਤੁਹਾਨੂੰ ਦਿਖਾਣਾ ਕੀ ਪਾਇਆ। ਲਓ ਜੀ ਗਾਇਜ਼, ਆ ਚੈੱਕ ਕਰਿਓ ਜਰਾ, ਦਿਖਾਈ ਅੱਗੋਂ, ਇੱਧਰ ਕਰੀ ਮੂੰਹ। ਆ ਲਓ ਜੀ, ਆ ਦੇਖੋ ਜੀ, ਅੱਜ ਜੋਤੀ ਨੇ ਸੂਟ ਪਾਇਆ ਆ ਵਾਲਾ। ਗਾਇਜ਼, ਇਹ ਸੂਟ ਇਹਨੇ ਇਸ ਲਈ ਪਾਇਆ ਕਿਉਂਕਿ ਹੁਣ ਬਸ ਕੰਘੀ ਕੁੰਘੀ ਕਰਕੇ ਤੇ ਫਿਰ ਆਪਣੀ ਹੁਣ ਪੂੜੀਆਂ ਪਾਣੀਆਂ ਜਿਹੜੀ ਬਣਾਉਣੀਆਂ ਨੇ ਉਹਦੀ ਤਿਆਰੀ ਕਰੂਗੀ। ਉਹ ਤਿਆਰੀ ਤਿਊਰੀ ਕਰਕੇ ਤੇ ਫਿਰ ਤੁਹਾਨੂੰ ਅੱਗੇ ਅੱਗੇ ਨਾਲ ਦੀ ਨਾਲ ਦਿਖਾਉਂਦੇ ਜਾਵਾਂਗੇ, ਕਿਉਂਕਿ MUMMY ਦਾ ਲਾਸਟ ਸ਼ਰਾਧ ਆ ਇਹ। ਉਸ ਤੋਂ ਬਾਅਦ ਫਿਰ ਤਾਂ ਚਲੋ ਕੋਈ ਉਹ ਨਹੀਂ ਹੈ।
ਸਾਲ।
ਕੀ?
ਸਾਲ ਹੋ ਜਾਊਗਾ MUMMY ਨੂੰ।
ਹਾਂ, ਫਿਰ MUMMY ਨੂੰ ਸਾਲ ਹੋ ਜਾਊਗਾ। ਮਤਲਬ ਕਿ ਅੱਜ ਇਹ ਇਸ ਰਾਤ ਤੋਂ ਬਾਅਦ ਫਿਰ ਸਾਲ ਹੋ ਗਿਆ MUMMY ਨੂੰ ਅੱਜ ਐਕਸਪਾਇਰ ਹੋਏ ਨੂੰ। ਤੇ ਚਲੋ ਜੀ, ਪਹਿਲਾਂ ਦੇਖਦੇ ਕੀ ਬਣਾਉਂਦੀ ਹੈ। ਗਾਇਜ਼, ਹਜੇ ਦਕਸ਼ਿਣ ਦਿਸ਼ਾ ਕੰਨੀ ਪਾਣੀ ਦੇ ਕੇ ਹਟੇ ਆ, ਕਿਉਂਕਿ ਉਹ ਹਜੇ ਦੀਦੀ ਨੇ ਫੋਨ ਕਰਕੇ ਦੱਸਿਆ ਸੀਗਾ ਕਿ ਦਕਸ਼ਿਣ ਦਿਸ਼ਾ ਦੇ ਵਿੱਚ ਪਾਣੀ ਵਿੱਚ ਤਿਲ, ਚੌਲ ਤੇ ਥੋੜ੍ਹਾ ਜਿਹਾ ਕੁਛ ਹੋਰ ਪਾਉਣਾ ਸੀਗਾ, ਹਲਦੀ ਤੇ ਮਿੱਠਾ, ਹਲਦੀ ਨਹੀਂ, ਮਿੱਠਾ ਸੀਗਾ ਸ਼ਾਇਦ, ਬਸ ਚੀਨੀ। ਤੇ ਉਹ ਪਾ ਕੇ ਕਹਿੰਦੇ ਦਕਸ਼ਿਣ ਦਿਸ਼ਾ ਕੰਨੀ ਮੂੰਹ ਕਰਕੇ ਤੇ ਪਾਣੀ ਦੇ ਦੇਣਾ ਵਾ। ਤੇ ਆਹ ਦੇਖੋ, ਮੈਂ ਪਾਣੀ ਪੂਣੀ ਦਿੱਤਾ। ਆਹ ਦੇਖੋ, ਆ ਪਿਆ, ਆ ਦਿੱਤਾ ਸੀ। ਗਾਇਜ਼, ਆਹ ਦੇਖੋ ਜੀ, ਇਹ ਹੈ ਮੇਰੀ MUMMY ਜਿਨ੍ਹਾਂ ਦਾ ਸ਼ਰਾਧ ਹੈ ਨਾ ਜੀ। ਆਹ ਦੇਖੋ, ਆਹ ਤਰੀਕ ਦੇਖ ਸਕਦੇ ਹੋ ਤੁਸੀਂ, ਇਹਨਾਂ ਦਾ ਸ਼ਰਾਧ ਅੱਜ, ਮਤਲਬ ਕਿ ਲਾਸਟ ਸ਼ਰਾਧ ਆ। MUMMY ਮੇਰੇ ਨੂੰ ਐਕਸਪਾਇਰ ਹੋਏ ਨੂੰ ਮਹੀਨਾ ਹੋ ਗਿਆ ਜੀ, ਮਹੀਨਾ ਕਹਿੰਦਾ ਸੌਰੀ, ਸਾਲ ਹੋ ਗਿਆ ਜੀ ਅੱਜ, ਤੇ ਸਾਲ ਹੋ ਜਾਣਾ। ਆਹ ਦੇਖੋ।
तेरी उंगली पकड़ के चला, ममता के आंचल में पला, माँ, ओ मेरी माँ।
ਤੂੰ ਮੇਰਾ ਲਾਡਲਾ।
ਜੋਤੀ ਨਾ ਬਿਸਕੁਟ ਲੱਭ ਰਹੀ ਹੈ ਆਹ ਵਾਲੇ, ਉਹਨੂੰ ਪਤਾ ਨਹੀਂ ਹੈਗੇ ਕਿ ਮੇਰੇ ਕੋਲ ਆ। ਹਜੇ ਆਊਗੀ ਤਾਂ ਦੇਖਿਓ ਕੀ ਕਰੂਗੀ। ਚਾਹ ਹਜੇ ਉਹਨੇ ਪੀਣੀ ਆ, ਉਹਨੂੰ ਤਲਬ ਲੱਗੀ ਹੋਈ ਹੈ। ਪਹਿਲਾਂ ਆ ਲੈਂਦਾ, ਦੇਖਿਓ।
मालिक कैलाश उसकी एक नहीं सुनता है और बेचारा माखन वहां से दुखी मन से वापस चला आता है। माखन दिन भर जगह जगह काम ढूंढता है, लेकिन।
उसे कहीं भी काम नहीं मिला।
सुबह से रात हो गई। मधु को बोलकर आया था कि छत का इंतजाम कर दूंगा, पर यहाँ तो नौकरी भी चली गई। घर ठीक होना तो छोड़ो, खाने तक का इंतजाम नहीं कर पाया।
माखन एक जगह बैठा यह सब सोच ही रहा था कि तभी हवा तूफान जोर जोर से चलने लगते हैं।
ਦੋ ਤਾਂ ਲਿਆ ਸੀ ਜਿਹੜਾ ਮੈਂ ਕੱਲ।
माखन जल्दी जल्दी अपने घर की तरफ दौड़ता है। वह कुछ दूर चला ही था कि तभी जोर जोर से हवा शुरू हो जाती है।
ਇਹਨਾਂ ਨੂੰ ਬਿਸਕੁਟ ਨਹੀਂ ਲੱਭ ਰਿਹਾ।
ਤੁਸੀਂ ਲੈ ਕੇ ਆਏ ਹੋ ਬਿਸਕੁਟ ਦਾ ਪੈਕੇਟ ਨੀਲਾ ਜਿਹਾ?
ਤੇਰੇ ਕੋਲ ਆ, ਤੂੰ ਰੱਖਿਆ।
कसम से मैंने रात को झूठ मत बोलो यार, दिल की
ਬਿਸਕੁਟ ਦਾ ਕਿੱਥੇ ਖਾ ਗਈ?
कसम से मम्मी कसम, मुझे पता नहीं है, बताओ जल्दी।
क्या बताओ, क्या बताओ? ਗਾਇਸ, ਦੇਖ ਲਿਆ, ਦੇਖਿਓ ਬਿਸਕੁਟ ਪਿੱਛੇ ਕਿੰਨੀ ਪਾਗਲ ਆਏ ਭੈਣ ਜੀ।
जल्दी बताओ यार।
ਕੀ ਬਤਾਓ?
बिस्कुट।
ਹਾਂ।
लेके आए थे, कितने तेज हो तुम।
हाँ यार, गए ये बिस्कुट ਲੱਭ ਰਹੀ ਹੈ बेचारी। क्यों हिला डाला ना, यही चाहिए थे।
मैं आती हूँ चाय।
ਗਾਈਜ਼, ਆ ਦੇਖੋ, ਆ ਖੀਰ ਬਣੀ ਹੋਈ ਹੈ ਜੀ। ਇਹਦੇ ਵਿੱਚ ਪੂੜੀਆਂ ਬਣਾਊਗੀ। ਆ ਪੂੜੀਆਂ ਦਾ ਆਟਾ ਗੁੰਨਿਆ ਹੋਇਆ ਤੇ ਆ ਬਣਾਏ ਨੇ ਛੋਲੇ। ਖੋਲੀ ਜਰਾ। ਇਹ ਬਣਾਏ ਨੇ ਛੋਲੇ।
ਬਿਨਾਂ ਲਸਣ ਪਿਆਜ਼ ਦੇ ਤੜਕੇ।
ਬਿਨਾਂ ਲਸਣ ਪਿਆਜ਼ ਤੋਂ, ਤੜਕਾ ਨਹੀਂ ਲਾਇਆ, ਕਿਉਂਕਿ ਇਹਦੇ ਵਿੱਚ ਤਾਂ ਇਦਾਂ ਹੀ ਚੱਲਦਾ, ਤੜਕਾ ਨਹੀਂ ਲੱਗਦਾ ਹੁੰਦਾ।
ਕੱਲਾ ਟਮਾਟਰ ਹੈ।
ਕੱਲਾ ਟਮਾਟਰ ਹੈ ਜੀ। ਚਿੱਟੇ ਛੋਲੇ ਆ ਇਹ। ਡੈਡੀ ਆ, ਡੈਡੀ ਉਹਨਾਂ ਨੂੰ ਲੈਣ ਜਾਣਗੇ, ਲੈ ਕੇ ਆ ਕੇ ਜਦੋਂ ਲੈ ਕੇ ਆਣਗੇ ਤੇ ਫਿਰ ਉਹਨਾਂ ਨੂੰ ਰੋਟੀ ਖਵਾਵਾਂਗੇ, ਤੁਹਾਨੂੰ ਮੈਂ ਦਿਖਾਊਂਗਾ। ਠੀਕ ਹੈ ਜੀ, ਵੀਡੀਓ 'ਚ ਬਣੇ ਰਹੋ, ਵੀਡੀਓ ਪੂਰੀ ਦੇਖਿਓ। ਇੱਕ ਆਹ ਸੂਟ ਦੇਣਾ ਜੀ, ਇੱਕ ਆਹ ਕੁੜਤੇ ਦਾ ਕੱਪੜਾ ਵਾ ਤੇ ਆਹ ਸੂਟ ਆ ਜੀ। ਇੱਕ ਆਹ ਸੂਟ ਦੇਣਾ ਵਾ ਬੂਆ ਜੀ ਨੂੰ। ਗਾਇਸ, ਡੈਡੀ ਜਾ ਰਹੇ ਆ ਉਹਨਾਂ ਨੂੰ ਲੈਣ ਜਿਹਨਾਂ ਨੂੰ ਰੋਟੀ ਖਵਾਉਣੀ ਆ। ਹੁਣੀ ਦੇਖੋ ਇੱਥੋਂ ਨਿਕਲਣਗੇ, ਉਹਨਾਂ ਨੂੰ ਲੈਣ ਜਾ ਰਹੇ ਨੇ। ਉਹਨਾਂ ਨੂੰ ਲੈ ਕੇ ਆਣਗੇ ਤੇ ਫਿਰ ਜਾ ਕੇ ਚਲੋ ਪੈਰ ਪੂਰ ਧਵਾਵਾਂਗੇ, ਫਿਰ ਉਹਨਾਂ ਨੂੰ ਰੋਟੀ ਖਵਾਵਾਂਗੇ। ਹਜੇ ਇੱਥੋਂ ਆਣਗੇ, ਤੁਹਾਨੂੰ ਦਿਖਾਉਣਾ ਮੈਂ।
ਆ ਦੇਖੋ, ਅੱਜ ਜਾ ਰਹੇ ਨੇ ਉਹਨਾਂ ਨੂੰ ਲੈਣ, ਉਹ ਚਲੇ ਗਏ। ਆ ਦੇਖੋ, ਉਹ ਗਏ ਉਹਨਾਂ ਨੂੰ ਲੈਣ। ਮੈਂ ਦਰਵਾਜ਼ਾ ਬੰਦ ਕਰਦਾ ਕਰਦਾ ਮੈਂ ਬੰਦ। ਗਾਇਸ, ਜੋਤੀ ਬਣਾ ਰਹੀ ਹੈ ਪੂੜੀਆਂ। ਪੂੜੀਆਂ ਵੱਡੀਆਂ ਲੱਗ ਰਹੀਆਂ ਕਿ ਮੈਨੂੰ ਹੀ ਲੱਗ ਰਹੀਆਂ? ਵੱਡੀਆਂ ਨਹੀਂ ਲੱਗੀਆਂ।
ਵੱਡੀਆਂ ਹੈ,
ਬਾਕੀ ਆ ਬਣਾਈਆਂ ਹੋਈਆਂ ਜੀ, ਆ ਬਣੀਆਂ ਪਈਆਂ, ਆ ਦੇਖੋ।
ਵੱਡੀਆਂ ਵੀ ਨਹੀਂ ਆਈਆਂ।
ਨਹੀਂ, ਉਹੀ ਲੱਗ ਰਹੀ ਹੋਣੀ ਆ। ਪੂੜੀਆਂ ਬਣਾ ਰਹੀ ਹੈ ਗਰਮ ਗਰਮ ਜੋਤੀ। ਆ ਦੇਖੋ, ਆ ਲਓ ਜੀ, ਇੱਧਰ ਆਪਣੀ ਬਣ ਰਹੀ ਹੈ ਖੀਰ। ਆ ਖੀਰ ਹੈ ਜੀ, ਇਲਾਇਚੀ ਵੀ ਪਾਈ ਹੋਈ ਹੈ।
ਸਵਾਦ ਲੈ ਆਇਆ ਹੋਇਆ।
ਅੱਜ ਕਿੰਨੇ ਵਜੇ ਉੱਠ ਗਈ ਸੀ?
ਛੇ ਵਜੇ, ਛੇ ਵਜੇ, ਸਾਢੇ ਛੇ ਨਹੀਂ, ਛੇ
ਹੈਂ, ਸਾਢੇ ਛੇ। ਹਾਂ, ਤੇ ਗਾਇਸ ਦੱਸਿਓ ਅੱਜ ਜੋਤੀ ਕਿਹੋ ਜਿਹੀ ਲੱਗ ਰਹੀ ਹੈ?
ਛੇ ਵਜੇ।
ਸੂਟ ਪਾਇਆ ਕੁੜੀ ਨੇ। ਆ ਲਓ ਜੀ, ਠੀਕ ਲੱਗ ਰਹੀ ਹੈ ਨਾ? ਸੋਹਣੀ ਲੱਗ ਰਹੀ ਹੈ ਅੱਜ। ਅੱਜ ਨਾ ਗਾਇਸ ਮੰਮੀ ਦਾ ਸ਼ਰਾਧ ਆ ਤੇ ਉਧਰੋਂ ਮੀਂਹ ਪੈ ਰਿਹਾ ਅੱਜ। ਉੱਦਾਂ ਦੇਖ ਲਓ, ਅੱਗੇ ਪਿੱਛੇ ਦਿਨੇ ਕਈ ਵਾਰ ਇੰਨੀ ਗਰਮੀ ਲੱਗਦੀ ਹੈ, ਸਭ ਕੁਝ ਹੁੰਦੀ ਹੈ, ਪਰ ਅੱਜ ਮੀਂਹ ਪੈ ਰਿਹਾ। ਤੁਹਾਨੂੰ ਮੈਂ ਕਣੀਆਂ ਦਿਖਾਵਾਂ, ਰੁਕੋ। ਆਹ ਦੇਖੋ, ਆਹ ਕਣੀਆਂ ਗਿਰੀਆਂ ਹੋਈਆਂ ਨੇ ਸਾਰੀਆਂ। ਆਹ ਦੇਖ ਰਹੇ, ਆਹ ਕਣੀਆਂ ਗਿਰੀਆਂ ਨੇ। ਉੱਪਰ ਮੌਸਮ ਦੇਖ ਲਓ ਕਿਹੋ ਜਿਹਾ ਹੋਇਆ ਪਿਆ, ਦੇਖ ਰਹੇ ਹੋ? ਪੂਰਾ ਬੱਦਲ ਬੱਦਲ ਹੋਇਆ ਪਿਆ ਸਾਰਾ। ਆਹ ਦੇਖੋ, ਕਣੀਆਂ ਗਿਰ। ਤੇ ਰੋਟੀ ਰੂਟੀ ਖਵਾਤੀ ਹੈ ਬੂਆ ਜੀ ਨੂੰ, ਤੇ ਰੋਟੀ ਖਵਾਉਂਦੀ ਦਿਖਾ ਨਹੀਂ ਪਾਏ ਕਿਉਂਕਿ ਗੱਲ ਇਹ ਹੈ ਕਿ ਕੋਈ ਵਲੌਗ ਬਣਾਉਣ ਵਾਲਾ ਸੀਗਾ ਹੀ ਨਹੀਂ। ਜੋਤੀ ਪੂੜੀਆਂ ਬਣਾ ਰਹੀ ਸੀ ਤੇ ਹੁਣ ਵਲੌਗ ਕੌਣ ਬਣਾਉਂਦਾ, ਇਸ ਕਰਕੇ ਦਿਖਾ ਨਹੀਂ ਪਾਇਆ। ਤੁਹਾਨੂੰ ਦਿਖਾ ਦੇਣਾ, ਬੈਠੇ ਨੇ ਅੰਦਰ, ਰੋਟੀ ਰੂਟੀ ਖਾ ਕੇ ਵਿਹਲੇ ਹੋ ਗਏ ਨੇ। ਆ ਆ ਬੂਆ ਜੀ ਖਾ ਲਈਏ ਰੋਟੀ। ਹਾਂ ਗਾਇਜ਼, ਉਹ ਭੂਆ ਜਾ ਰਹੀ ਆ, ਦੇਖੋ ਡੈਡੀ ਛੱਡਣ ਚੱਲੇ ਆ। ਆ ਜਾਂਦੇ ਪਏ ਨੇ, ਰੋਟੀ ਖਵਾਤੀ ਹੈ। ਗਾਇਜ਼, ਬੂਆ ਜੀ ਨੂੰ ਰੋਟੀ ਰੂਟੀ ਖਵਾਤੀ ਆ, ਸਭ ਕੁਝ ਕਰਤਾ ਵਾ, ਹੁਣ ਉਹ ਚਲੇ ਗਏ ਨੇ। ਹੁਣ ਗੱਲ ਇਹ ਹੈ ਕਿ ਸਾਡਾ ਨਾ ਆਟਾ ਘਟ ਗਿਆ ਦਾ। ਆਹ ਦੇਖੋ ਜੋਤੀ ਦਾ। ਹੁਣ ਗੱਲ ਇਹ ਹੈ ਕਿ ਦੇਖੋ, ਮੈਂ ਵੀ ਖਾਣੀ ਆ, ਇਹਨੇ ਵੀ ਖਾਣੀ ਆ, ਮੈਂ ਨਾਲ ਵੀ ਲੈ ਕੇ ਜਾਣੀ ਆ।
ਤੇ ਹੁਣ ਆਟਾ ਘੱਟ ਗਿਆ ਵਿਚਾਰੀ ਦਾ, ਹੁਣ ਆਟਾ ਦੁਬਾਰਾ ਗੁੰਨੂਗੀ ਤੇ ਫਿਰ ਬਾਕੀ ਸਾਨੂੰ ਖਾਣ ਨੂੰ ਦਊਗੀ, ਸਭ ਕੁਝ ਕਰੂਗੀ। ਤੇ ਬਾਕੀ ਗਾਇਜ਼, ਕਿਉਂਕਿ ਅੱਜ ਮੰਮੀ ਦਾ ਸ਼ਰਾਧ ਸੀ ਨਾ, ਅੱਜ ਲਾਸਟ ਸ਼ਰਾਧ ਸੀਗਾ ਜੀ ਅੱਜ, ਤੇ ਇਸ ਕਰਕੇ ਫਿਰ ਖਵਾਉਣਾ। ਫਿਰ ਉੱਧਰ ਹਰ ਮਹੀਨੇ ਅਸੀਂ ਤਿੱਥ ਕੱਢਦੇ ਹਾਂ, ਹਰ ਮਹੀਨੇ ਮੰਮੀ ਰੋਟੀ ਦਿੰਦੇ ਹਾਂ। ਹੁਣ ਐਤਕੀ ਜਿਹੜਾ ਲਾਸਟ ਸੀਗਾ, ਫਿਰ ਇਸ ਕਰਕੇ ਇਹਨਾਂ ਨੂੰ ਅਸੀਂ ਘਰੇ ਬੁਲਾਇਆ ਸੀਗਾ। ਘਰੇ ਬੁਲਾ ਕੇ ਹੁਣ ਪੈਰ ਪੂਰ ਧਵਾ ਕੇ ਸਭ ਕੁਝ ਕਰਕੇ ਫਿਰ ਇਹਨਾਂ ਨੂੰ ਰੋਟੀ ਖਵਾਤੀ ਸੀਗੀ। ਹੁਣ ਗੱਲ ਇਹ ਕਿ ਉਹ ਪੈਰ ਧਵਾਉਣ ਦੀ ਤਾਂ ਵੀਡੀਓ ਮੈਂ ਦਿਖਾ ਨਹੀਂ ਪਾਇਆ, ਨਾ ਇਹਨਾਂ ਦੀ ਖਾਂਦੇ ਦਿਖਾ ਪਾਇਆ, ਕਿਉਂਕਿ ਇਹ ਥੋੜ੍ਹਾ ਜਿਹਾ ਨਾ ਸੰਕੋਚ ਮੰਨਦੇ ਨੇ, ਮਤਲਬ ਕਿ ਔਕਵਰਡ ਜਿਹਾ ਮੰਨਦੇ ਨੇ। ਜੇ ਆਪਾਂ ਬਣਾਈਏ ਤੇ ਫਿਰ ਉਹ ਕਹਿਣਗੇ ਕਿ ਹਾਂ ਕਿਉਂ ਕਰ ਰਹੇ ਆ, ਕਾਹਦੇ ਵਾਸਤੇ ਬਣਾ ਰਹੇ ਆ। ਇਸ ਕਰਕੇ ਮੈਂ ਜ਼ਿਆਦਾ ਨਹੀਂ ਬਣਾਈ ਇਹਨਾਂ ਦੀ, ਬਸ ਜਿਹੜੀ ਮੇਨ ਮੇਨ ਸੀਗੀ, ਜਿਹੜੇ ਇਹਨਾਂ ਨੂੰ ਨਾ ਪਤਾ ਲੱਗੀ ਉਹੀ ਬਣਾਈ ਸੀਗੀ, ਇਸ ਕਰਕੇ। ਤੇ ਬਾਕੀ ਹੁਣ ਹਾਂ ਵੀ ਕੱਦੂ ਰਾਮਾ ਤਾਂ ਸਵੇਰੇ ਹੀ ਨਹਾ ਲਿਆ। ਤੇ ਗਾਇਜ਼, ਅੱਜ ਦਾ ਵਲੋਗ ਇੱਥੇ ਖਤਮ ਕਰਦੇ। ਜੇ ਵੀਡੀਓ ਚੰਗੀ ਲੱਗੇ ਤੇ like, comment, share, channel subscribe ਕਰ ਦਿਓ ਤੇ ਮਿਲਦੇ ਹਾਂ ਕਿਤੇ ਨੈਕਸਟ ਵਲੋਗ 'ਚ। ਤਦ ਤੱਕ ਲਈ ਬਾਏ ਬਾਏ।